ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਚੁੱਪ ਤੁਸੀਂ।
ਸਤਿ ਸ਼੍ਰੀ ਅਕਾਲ।
ਉਮੀਦ ਆ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਜਦੋਂ ਆਪਾਂ ਗੱਲ ਕਰਦੇ ਆ, ਕੋਈ ਵੀ ਸਮਾਨ ਲੈ ਕੇ ਆਉਂਦੇ ਆ, ਆਪਾਂ ਵੀਡੀਓ ਬਣਾ ਕੇ ਪਾਉਂਦੇ ਆ, ਤੇ ਕਈ ਭੈਣ ਭਰਾ ਆਪਾਂ ਖੁਦ ਵੀ ਕਹਿੰਦੇ ਉਹਨਾਂ ਨੂੰ ਵੀ ਤੁਸੀਂ ਸਾਨੂੰ ਸੁਜੈਸਟ ਕਰਿਆ ਕਰੋ ਵੀ ਆਹ ਚੀਜ਼ ਸਹੀ ਹੈਗੀ ਆ ਜਾਂ ਨਹੀਂ ਸਹੀ ਹੈਗੀ, ਕਿਉਂਕਿ ਕਈਆਂ ਭੈਣ ਭਰਾਵਾਂ ਨੇ ਪਹਿਲਾਂ ਉਹ ਚੀਜ਼ ਵਰਤੀ ਹੁੰਦੀ ਹੈ। ਤੇ ਇਦਾਂ ਹੀ ਕੀ ਸੀ ਉਹ ਲਿਆਂਦਾ ਆਪਾਂ?
ਆ ਕੌਫੀ ਬਣਾਉਣ ਵਾਲੀ।
ਕਾਫੀ ਬੀਟਰ, ਕਾਫੀ ਬਣਾਉਣ ਵਾਲਾ। ਉਹ ਜਦੋਂ ਮਿਕਸ ਕਰਦਾ ਵਾ, ਉਦੋਂ ਅਸੀਂ ਜਦੋਂ ਭਾਂਡੇ ਲੈਣ ਗਏ ਉਦੋਂ ਉਹ ਲੈ ਕੇ ਆਏ ਸੀ ਤੇ 300 ਰੁਪਏ ਦਾ ਆਇਆ ਸੀ ਮੇਰੇ ਖਿਆਲ। ਤੇ ਉਹ ਲਿਆ ਕੇ ਨਾ ਪਹਿਲੇ ਦਿਨ ਅਜੇ ਵਰਤਿਆ ਹੀ ਆ, ਵਰਤਿਆ ਵੀ ਨਹੀਂ, ਮਤਲਬ ਇਦਾਂ ਪੈਕ ਹੀ ਡੱਬਾ। ਇਹ ਮੈਡਮ ਬੈਠੀ ਕਹਿੰਦੀ ਮੈਂ ਪਹਿਲਾਂ ਖੋਲਦੀ ਐ। ਇਹਨੇ ਜਿੱਦਾਂ ਹੀ ਉਹਨੂੰ ਖੋਲਿਆ ਤੇ ਉਹ ਥੱਲੇ ਡਿੱਗ ਕੇ ਤੇ ਨਾਲ ਹੀ ਟੁੱਟ ਗਿਆ।
ਉਹ ਥੱਲੇ ਡਿੱਗ ਗਿਆ।
ਉਹਦਾ ਉਦਾਂ ਹੀ ਕੰਮ ਹੋ ਗਿਆ। ਅਜੇ ਇੱਕ ਵਾਰੀ ਵੀ ਇਹਨੂੰ ਨਹੀਂ ਵਰਤਿਆ ਹੈਗਾ। ਵਰਤਿਆ ਕਹਿੰਦੇ ਵੀ ਡੱਬੇ ਚੋਂ ਕੱਢਿਆ, ਇਹ ਡਿੱਗ ਕੇ ਟੁੱਟ ਗਿਆ। ਤੇ ਉਹ ਵਲੋਗ ਜਦੋਂ ਆਪਾਂ ਪਾਇਆ ਤਾਂ ਉਹਦੇ ਵਿੱਚ ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਕਿਹੜੀ ਕੰਪਨੀ ਦਾ ਆਖਿਆ ਸੀ, ਯਾਦ ਨਹੀਂ ਆ, ਕੰਪਨੀ ਦਾ ਔਖਾ ਜਿਹਾ ਨਾਮ ਆ। ਤੇ ਉਹ ਆਂਦੇ ਲੈ ਕੇ ਆਓ ਤੁਸੀਂ, ਤੇ ਉਹ ਆਂਦੇ ਮੈਂ ਯੂਜ਼ ਕਰਦੇ ਆ, ਬਹੁਤ ਟਾਈਮ ਮੈਨੂੰ ਯੂਜ਼ ਕਰਦਿਆਂ ਨੂੰ ਹੋ ਗਿਆ ਵਾ ਉਹ, ਤੇ ਵਧੀਆ ਚੀਜ਼ ਵਾ, ਤੁਸੀਂ ਉਹ ਲੈ ਕੇ ਆਓ। ਦੇਖੋ ਨਾਲੇ ਕਾਫੀ ਜਿਹੜੀ ਬਿਲਕੁਲ ਓਰੀਜਨਲ ਵਾਂਗੂ ਬਣੂਗੀ, ਬਿਲਕੁਲ ਜਿੱਦਾਂ ਅਸਲੀ ਟੇਸਟ ਆਊਗਾ। ਤੇ ਅਸੀਂ ਉਹ ਮੰਗਵਾਇਆ ਤੇ ਸਾਨੂੰ ਮਿਲ ਗਿਆ ਵਾ। ਇਹਦਾ ਤੇ ਇਹਨੇ ਕੰਮ ਕਰਤਾ 300 ਰੁਪਏ ਦਾ, ਇਹ ਤੇ ਖਤਮ ਕਰਤੀ ਕਹਾਣੀ ਇਹਨੇ, ਉਦਾਂ ਪਿਆ ਰਹਿ ਗਿਆ। ਤੇ ਆਹ ਹੀ ਮੰਗਵਾਇਆ ਉਹਨਾਂ ਦੇ ਕਹਿਣ ਤੇ ਵੀ ਉਹਨਾਂ ਨੇ ਵਰਤੀ ਚੀਜ਼, ਕਿਉਂਕਿ ਜਦੋਂ ਕੋਈ ਭੈਣ ਭਰਾ ਨੇ ਚੀਜ਼ ਵਰਤੀ ਹੁੰਦੀ ਆ ਨਾ, ਫਿਰ ਉਹ ਪਤਾ ਲੱਗ ਜਾਂਦਾ ਵੀ ਸਹੀ ਆ ਚੀਜ਼ ਕਿ ਨਹੀਂ ਸਹੀ। ਇਦਾਂ ਹੀ ਆਪਾਂ ਦੱਸ ਦਿੰਦੇ ਆ ਵੀ ਜੇ ਆਹ ਚੀਜ਼ ਆਪਾਂ ਵਰਤੀ ਆ, ਸਹੀ ਹੈਗੀ ਆ ਜਾਂ ਨਹੀਂ ਸਹੀ ਹੈਗੀ।
ਹਾਂ, ਜੇ ਕਿਸੇ ਨੇ ਲਿਆਉਣੀ ਹੈ ਵੈਸੇ ਆਹ ਤਾਂ ਬਿਲਕੁਲ ਹਲਕੀ, ਸਾਨੂੰ ਤਾਂ ਹਲਕੀ ਲੱਗੀ, ਕਿਉਂਕਿ ਹੱਥੋਂ ਕੋਈ ਚੀਜ਼ ਵੀ ਸੁੱਟ ਸਕਦੀ ਹੈ ਚਾਂਚਾ, ਕੋਈ ਇਹ ਤਾਂ ਨਹੀਂ ਹੁੰਦਾ ਵੀ ਸੁੱਟਣੀ ਨਹੀਂ ਆ, ਪਰ ਬਿਲਕੁਲ ਇੰਨੀ ਹਲਕੀ ਵੀ ਮਾੜੀ ਜਿਹੀ ਨਿਆਉਂ ਥੱਲੇ ਡਿੱਗੀ ਹੋਵੇ।
ਹਾਂ,
ਮੈਂ ਬੈਠੀ ਹਾਂ, ਬੈਠੀ ਬੈਠੀ ਤੇ ਆਹ ਹੱਥੋਂ ਡਿੱਗ ਗਈ ਆ, ਤਿਲਕ ਗਈ ਕੱਪੜਿਆਂ ਤੋਂ, ਉਹ ਟੁੱਟ ਗਈ।
ਤੇ ਆਹ ਮੰਗਾਈ ਅਸੀਂ, ਇਹ ਹੈਗੀ ਆ ਕਾਫੀ ਬੀਟਰ ਪ੍ਰੋ। ਆ ਨਾਂ ਤੁਸੀਂ ਪੜ੍ਹ ਲਿਓ ਕਿਉਂਕਿ ਮੈਨੂੰ ਨਹੀਂ ਪਤਾ, ਮੈਂ ਨਾਂ ਜਿਹੜਾ ਗਲਤ ਨਾ ਕਿਤੇ ਲੈ ਦਾਂ, ਪਤਾ ਨਹੀਂ ਕੀ ਆ, ਬਾਸਿਕਸ, ਪਤਾ ਨਹੀਂ ਕੀ ਨਾਮ ਇਹਦਾ।
ਮੰਨਾ ਠੀਕ ਹੈ ਨਾ?
ਤੇ ਇਹ ਨਾਂ ਤੁਸੀਂ ਪੜ੍ਹ ਕੇ ਤੇ ਮੰਗਾ ਲਿਓ। ਇਹ ਹੈਗੀ ਆ ਸਾਨੂੰ 1100 ਰੁਪਏ ਦੀ ਮਿਲੀ ਆਨਲਾਈਨ ਐਮਾਜ਼ੋਨ ਤੋਂ ਆਪਾਂ ਮੰਗਵਾ ਲਈ ਸੀ। ਉਹਨਾਂ ਨੇ ਸਾਨੂੰ ਦੱਸਿਆ ਸੀਗਾ ਭੈਣ ਹੋਣਾ ਨੇ। ਤੇ ਇਹ ਆਪਾਂ ਵਰਤ ਕੇ ਲੱਗੇ ਆ ਵੇਖਣ ਭਲਾ ਵੀ ਕਿਵੇਂ ਦੀ ਆ, ਕਿਉਂਕਿ ਕੌਫੀ ਆਪਾਂ ਜ਼ਿਆਦਾਤਰ ਜੇ ਪੀਣੀ ਆ ਚਾਹ ਤੋਂ, ਚਾਹ ਤੇ ਪੀ ਦੀ ਨਹੀਂ, ਬਸ ਕੌਫੀ ਪੀ ਲਈਦੀ ਆ। ਤੇ ਆਹ ਲੈਣ ਦੀ ਮੰਗਾ ਲਈ ਆ। ਹੁਣ ਇਹ ਆਪਣੇ ਸ਼ੁਭ ਮਹੂਰਤ ਦਾ, ਸ਼ੁਭ ਹੱਥਾਂ ਨਾਲ ਇਹਦਾ ਮਹੂਰਤ ਕਰੂਗੀ, ਵੇਖਦੇ ਆ ਭਲਾ ਵੀ ਇਹ ਸਹੀ ਸਲਾਮਤ ਚਲਾਉਂਦੀ ਆ ਕਿ ਨਹੀਂ। ਇੱਕ ਉਹਦੇ ਉੱਪਰ ਸਵਿਚ ਲੱਗਾ ਮੇਰੇ ਖਿਆਲ, ਤੇ ਆਹੋ ਕੁਝ ਹੀ ਸਮਾਨ ਇਹਦੇ ਨਾਲ ਆਇਆ।
ਬਾਕੀ ਇਹ ਆ ਵੀ ਚਲੋ ਵਧੀਆ ਵਾ ਜਦੋਂ ਤੁਸੀਂ ਕਮੈਂਟ ਕਰ ਦਿੰਦੇ ਹੋ ਨਾ ਇਦਾਂ ਵੀ ਆਹ ਚੀਜ਼ ਹੁੰਦੀ ਆ, ਇਦਾਂ ਕਰਕੇ ਸਾਨੂੰ ਜਾਣਕਾਰੀ ਜੀ ਮਿਲ ਜਾਂਦੀ, ਨਹੀਂ ਤਾਂ ਇਹੋ ਜਿਹੀਆਂ ਚੀਜ਼ਾਂ ਹੀ ਕਦੀ ਵਰਤੀਆਂ ਨਹੀਂ ਤੇ ਸਾਨੂੰ ਕੋਈ ਜਾਣਕਾਰੀ ਹੈ ਨਹੀਂ ਆ।
ਆਹ ਯੂਜ਼ਰ ਮੈਨੂਅਲ ਇਹਦਾ ਵਾ, ਆਹ ਦਾ ਚਾਰਜਰ ਵਾ, ਪੁਰਾਣੇ ਫੋਨ ਵਾਲਾ, ਮੋਟੀ ਪੈਨ ਤੇ ਬਰੀਕ ਪੈਨ ਵਾਲਾ ਉਹ ਚਾਰਜਰ
ਇਹ ਵੀ ਚੱਲ ਪਤਾ ਲੱਗ ਜਾਂਦਾ ਵਾ। ਅੱਛਾ ਚਾਰਜਰ, ਅੱਛਾ ਚਾਰਜਰ ਤੇ ਆਏ, ਮੈਂ ਕਿਹਾ ਬੱਤੀ ਵਾਲੀ ਆ।
ਚਾਰਜ ਵਾ। ਹਾਂ, ਬਾਕੀ ਇਹਨੂੰ ਕਰਕੇ ਦੇਖਦੇ ਆ ਇਕੱਠੀ ਕਿੱਦਾਂ ਹੁੰਦੀ ਹੈ।
ਇੱਥੇ ਗੰਢੀ ਜਾਣੀ ਆ।
ਹਾਂਜੀ, ਆ ਵੇਖੋ, ਏਦਾਂ ਏਦਾਂ ਵਾ, ਹਾਂ।
ਏਦਾਂ। ਤੇ ਨਹੀਂ ਨਹੀਂ,
ਹੁਣ ਕੱਚ ਦਾ ਢੱਕਣ, ਠੀਕ ਹੈ, ਠੀਕ ਆ, ਇਹਦੇ ਵਿੱਚ।
ਫਿਰ ਕੱਟ
ਉਹ ਨਹੀਂ ਜੀ।
ਆ ਵੇ, ਏਦਾਂ ਲੱਗ ਗਈ।
ਆਹ ਵੇਖੋ, ਆਹ ਹੇਠਲੇ ਬੰਨੇ ਆ ਏਦਾਂ।
ਏਦਾਂ। ਕੋਚ ਸਾਹਿਬ ਆਪ ਮੂਹਰੇ ਹੋਏ ਹੁਣ।
ਏਦਾਂ ਕਰਕੇ ਆ। ਇਹਨੂੰ ਕਿੱਥੇ ਅੜਾਉਣਾ, ਕਿੱਦਾਂ ਅੜਾਉਣਾ ਇਹਨੂੰ?
ਇਹਦੇ ਵਿੱਚ ਲਾਉਣਾ ਇਹਨੂੰ ਆਵੇ।
ਅੱਛਾ, ਏਦਾਂ ਕਰਕੇ।
ਹਾਂ, ਇਹਦੇ ਵਿੱਚ।
ਇਹ ਅੜ ਜੂਗੀ?
ਆਹੋ, ਆ ਵੇਖਾਂ, ਚੱਲ ਪਿਆ ਬਸ।
ਇਹ ਤੇ ਝੱਟ ਪੈ ਹੁਣ ਡਿੱਗ ਜਾ ਕਰੇ।
ਉਹ ਨਹੀਂ ਡਿੱਗਦਾ, ਉੱਤੇ ਹੁੰਦਾ ਨਾ ਇਦਾਂ।
ਹੁਣ ਲੱਗਾ ਆਈਡੀਆ। ਆਹ ਵੇਖੋ, ਇਹਦੇ ਵਿੱਚ ਆ ਨਿਸ਼ਾਨ ਬਣਿਆ ਨਾ, ਇਹਦੇ ਵਿੱਚ ਇਹਨੂੰ ਫਿੱਟ ਕਰਨਾ ਵਾ।
ਹਾਂ, ਉੱਪਰ ਰੱਖਣਾ ਇਹਨੂੰ।
ਤੇ ਫਿਰ ਇਹਨੂੰ ਉੱਪਰ ਰੱਖਣਾ।
ਆਵੇ ਸਾਰਾ ਕੁਝ ਦੱਸਿਆ ਹੋਇਆ ਉੱਪਰ ਇਹਦੇ।
ਹਾਂਜੀ, ਇਹਦੇ ਵਿੱਚ ਕੌਫੀ ਤੇ ਚੀਨੀ ਤੇ ਪਾਣੀ ਪਾ ਕੇ ਤੇ ਫਿਰ ਇਹਨੂੰ ਚਲਾ ਦੇਣਾ ਵਾ।
ਆਹ ਨਾਮ ਇਹਦਾ।
ਇਹ ਚਾਰਜ ਹੋਣ ਵਾਲੀ ਹੋਣੀ ਆ।
ਨਹੀਂ, ਚਾਰਜ ਵਾਲੀ ਨਹੀਂ, ਉਹ ਦਿੱਤਾ ਨਾਲ ਚਾਰਜਰ ਆਵੇ।
ਹਾਂਜੀ।
ਇਹ ਨਾਲ ਨਾਲ ਕੰਮ ਕਰਨ ਵਾਲੀ ਹੈ, ਬੈਟਰੀ ਵਾਲੀ ਨਹੀਂ ਹੈਗੀ।
ਇਦਾਂ ਕਰਕੇ ਆ।
ਚੱਲ ਬਣਾ ਭਲਾ।
ਕਰੀਏ ਫਿਰ ਟਰਾਈ। ਟਰਾਈ।
ਟਰਾਈ ਕਰਕੇ ਦੇਖਦੇ ਆਂ।
ਚਲੋ।
ਅੱਜ ਸਬੂਤੀ ਲੈ ਜਾਈ ਰਸੋਈ ਤੱਕ, ਜਿਹੜਾ ਦੂਜਾ ਉਹ ਤੇ ਤੇਰੇ ਕੋਲ ਰਸੋਈ ਤੱਕ ਵੀ ਨਹੀਂ ਲੈ ਕੇ ਜਾਇਆ ਗਿਆ।
ਨਹੀਂ, ਇਹਦੀ ਗਾਰੰਟੀ ਹੈਗੀ ਨਾ, ਇਹ ਵਾਪਸ ਹੋ ਜਾਣੀ ਹੈ ਨਾ।
ਟੁੱਟੇ ਤੇ ਗਰੰਟੀ ਨਹੀਂ ਹੁੰਦੀ ਮੈਡਮ।
ਨਹੀਂ, ਸਾਨੂੰ ਕੀ ਆਖਾਂਗੇ ਵੀ ਸਾਨੂੰ ਨਹੀਂ ਕਰਨੀ ਆਈ ਤੇ ਹੁਣ ਇਹ ਵਾਪਸ।
ਆਹੋ, ਤੂੰ ਤੋੜ ਤੋੜ ਸੁੱਟੀ ਜਾ।
ਚਲੋ ਫਿਰ।
ਹੈ ਨਾ ਕੰਮ ਵੇਖ ਲਾ ਮੰਮੀ ਆਪਣੀ ਦੇ।
ਨਾ ਬਣਾਈਏ ਕਾਫੀ? ਕਿਹੜੀ ਪੀਣੀ ਜੇ, ਕੋਲਡ ਕਾਫੀ ਕਿ ਜਾਂ ਹੌਟ ਕਾਫੀ?
ਕੋਲਡ।
ਕੋਲਡ। ਕੋਲਡ ਪੀਣੀ ਸਾਰਿਆਂ ਨੇ?
ਯੈਸ।
ਮੈਂ ਤਾਂ ਦੂਜੀ ਪੀਊਂ ਫਿਰ।
ਚਲੋ।
ਚਲੋ ਫਿਰ।
ਆ ਉਹਨੂੰ ਵੀ ਪੁੱਛ ਲਓ ਇੱਕ ਉਹ ਹੋਵੇ। ਚੱਲ ਦੇਖਦੇ ਆਂ ਭਲਾ। ਉਹ ਕੀ ਬਾਤ ਹੈ, ਬਣ ਗਈ ਗੱਲ।
ਇਦਾਂ ਚੱਲਣੀ ਹੈ ਨਾ।
ਚਲ ਹੁਣ ਬਣਾ ਭਲਾ ਕਾਫੀ।
ਹੁਣ ਮੈਂ ਇਹਦੇ ਵਿੱਚ ਉਹ ਪਾਉਣੀ ਆ ਕੌਫੀ,
ਸਿੰਪਲ ਜਿਹਾ ਪ੍ਰੋਸੈਸ ਵਾ ਹਨਾ। ਚੱਲ ਬਣਾ।
ਚੀਨੀ ਤੇ ਕੌਫੀ। ਇੱਕ ਚਮਚ ਆਹ ਪਾ ਲੈਂਦੇ ਆ, ਚਾਰ ਪੈਕਟ ਪਾ ਲੈਂਦੇ ਆ ਨਾ ਸਾਰਿਆਂ ਚ ਅੱਗੇ। ਜੇ ਵੱਧ ਜੂਗੀ ਫੇਰ ਰੱਖ ਲਾਂਗੇ, ਜਾਂ ਦੋਹਰੇ ਕੌਫੀ ਬਣ ਜਾਂਦੀ ਹੁੰਦੀ ਆ। ਚੱਲ ਜੀ, ਬਣਾ ਕੇ ਰੱਖ ਲਈਦੀ ਆ। ਆ ਪੈਕਟਾਂ ਦਾ ਸੁੱਖ ਆ ਕੌਫੀ ਦਾ। ਸ਼ੀਸ਼ੀ ਲਿਆਈਏ ਨਾ, ਉਹ ਹਵਾ ਪੈ ਪੈ ਕੇ ਤੇ ਹੋ ਜਾਂਦੀ ਆ, ਜੰਮ ਜਾਂਦੀ ਆ। ਅੱਗੇ ਲਿਆਂਦੀ, ਅੱਧੀ ਸ਼ੀਸ਼ੀ ਖਰਾਬ ਹੋਈ।
ਖੰਡ ਤੇ ਕੌਫੀ ਤੇ ਪਾਣੀ ਕਰਤਾ ਮਿਕਸ।
ਬੜਾ ਇੰਨਾ ਟਰਾਈ ਕਰਨ ਦੇ ਹਜੇ। ਆਹ ਪਾਸਾ ਹੀ
ਇਹ ਹੋਣਾ।
ਨਹੀਂ, ਅਜੇ ਝਾਕਾ ਲੱਗਣਾ ਨਵੀਂ ਨਵੀਂ ਦਾ।
ਚਲੋ ਕਰੋ ਸਟਾਰਟ। ਜਲਦੀ ਹੈ, ਜ਼ੋਰ ਲਾ।
ਨਹੀਂ ਨਹੀਂ, ਮੈਂ ਕਿਹਾ ਕਿਤੇ ਉਹ ਨਾ ਹੋਏ, ਕੂਲਰ ਕੂਲਰ ਦਾ ਡਰ ਜਿਹਾ ਹੀ ਆ ਜੇ।
ਜਿੰਨਾ ਮਸ਼ੀਨ ਜ਼ੋਰ ਲਾਉਂਦੀ ਹੈ, ਸਾਰਾ ਕੰਮ ਮੈਂ ਅੱਗੇ ਚਮਚੇ ਨਾਲ ਤੇ ਕੌਲੀ ਦੇ ਵਿੱਚ ਕਰਦੀ ਹੁੰਦੀ ਨਾ ਇਦਾਂ।
ਵਾਹ।
ਝੱਗ ਬਣਾਉਣੀ ਹੁਣ ਮਸ਼ੀਨ ਦੇ ਝੱਗ।
ਬੱਚੇ ਬਹੁਤ ਬੇਸਬਰੀ ਨਾਲ ਵੇਟ ਕਰਦੇ ਹੋਏ।
ਬੰਦ ਕਰ ਦਿਆ। ਚਲੋ ਜੀ।
ਹੋ ਗਈ ਤਿਆਰ?
ਕਰੀਏ ਟਰਾਈ ਹੁਣ। ਬਣ ਗਈ ਨਾ?
ਬਣ ਗਈ।
ਹਾਂ।
ਇਵੇਂ ਹੁੰਦੀ ਹੈ?
ਆਹੋ, ਇਵੇਂ ਦੀ ਹੁੰਦੀ ਆ। ਵੇਖੋ, ਝੱਗ ਚਿੱਟੀ ਹੋ ਗਈ।
ਚਲੋ।
ਹੁਣ ਕੋਲਡ ਕਾਫੀ ਬਣਾਈ ਆ।
ਇਹ 'ਚ ਬਰਫੀ ਪਾਉਣੀ ਹੈ?
ਕੋਲਡ ਕਾਫੀ 'ਚ ਤੇ ਬਰਫ਼ ਵੀ ਸੋਹਣੀ ਲੱਗਦੀ ਆ। ਸੱਚ, ਉਹ ਪਾਉਣੀ ਸੀ ਇੱਕ ਚੀਜ਼। ਡਿਜ਼ਾਈਨ ਕਰਦੇ ਆ ਭਲਾ ਜੇ ਹੋਇਆ ਤੇ।
ਡਿਜ਼ਾਈਨ ਪਾਉਣੇ ਆਂਦੀ ਗਲਾਸਾਂ ਦੇ।
ਮੈਂ ਕਿਹਾ ਪੂਰੀ ਦੂਸਰੀ ਜਿਹੜੀ ਹੁੰਦੀ ਹੈ, ਮਿਲਦੀ ਹੁੰਦੀ ਆ।
ਡਿਜ਼ਾਈਨ ਹੀ ਪਾਤੇ। ਚਲ, ਬਣਾਤੇ ਡਿਜ਼ਾਈਨ ਵੀ। ਇਹ ਨਾ ਇੱਕੋ ਦਿਨ ਹੀ ਚੱਲੇ।
ਨਹੀਂ, ਰੋਜ਼ ਰੋਜ਼ ਥੋੜੀ ਡਿਜ਼ਾਈਨ ਪਾ ਕੇ ਦੇਣੀ ਹੁਣ ਇਹਨੂੰ।
ਹਾਂ।
ਆਹ ਇੱਕੋ ਦਿਨ ਹੀ ਟਰਾਈ ਕੀਤਾ ਵਾ, ਰੋਜ਼ ਰੋਜ਼ ਡਿਜ਼ਾਈਨ ਨਹੀਂ ਚੱਲਣੇ। ਇਹ 'ਚ ਉਹ ਵੀ ਪੈਣੀ ਸੱਚ ਝੱਗ ਵੀ। ਕਾਫੀ ਪਹਿਲਾਂ ਨਾ ਪਾਵਾਂ। ਉਦਾਂ ਪਹਿਲੇ ਘਰੇ ਆ ਪਾਉਂਦੇ ਹੁੰਦੇ ਕਾਫੀ, ਹਨਾ?
ਪਤਾ ਨਹੀਂ ਇਹਦੇ ਬਾਰੇ।
ਪਹਿਲੇ ਪਹਿਲੇ ਆ ਪਾਉਂਦੇ, ਫਿਰ ਉੱਤੇ ਦੁੱਧ ਪੈਂਦਾ।
ਟਰਾਈ ਕਰਕੇ ਵੇਖ ਲੈਂਦੇ ਆ ਪਹਿਲਾਂ। ਇੱਥੇ ਹੁਣ ਕੌਫੀ ਪਾਉਂਦੇ ਆ।
ਆਹੋ, ਵੈਸੇ ਪਹਿਲਾਂ ਚੇਤਾ ਭੁੱਲ ਗਿਆ ਮੈਨੂੰ।
ਉਹਨਾਂ 'ਚ ਤੇ ਪਹਿਲਾਂ ਹੀ ਦੁੱਧ ਪਾਤਾ ਸੀ। ਲੱਗੇ ਕਰ ਲਾ।
ਬੜੀ ਨਹੀਂ ਹਨਾ?
ਤੁਹਾਨੂੰ ਪਤਾ ਹੋਣਾ।
ਹਾਂ, ਆਹ ਬਣੀ ਅਸਲੀ ਹਨਾ, ਝੱਗ ਬਣੀ ਨਾ ਇਹਦੇ ਉੱਪਰ। ਦੁੱਧ ਪਾਉਣਾ। ਕੋਲਡ ਕਾਫੀ ਦੇ ਚਾਅ 'ਚ ਠੰਡੀ ਠੰਡੀ ਬਰਫ਼ ਖਾਵਾਂ।
ਗਲਾ ਭਾਵੇਂ ਫੜਿਆ ਜਾਏ।
ਚੱਲ ਇੱਕ ਵਾਰੀ ਟਰਾਈ ਤੇ ਕਰਦੇ ਆ।
ਆਹੋ, ਇੱਕ ਵਾਰੀ ਤਾਂ ਕਹਿ, ਕੋਈ ਗੱਲ ਨਹੀਂ, ਬਿਮਾਰ ਹੋ ਹੀ ਜਾਵਾਂਗੇ।
ਕੋਲਡ ਕਾਫੀ ਦੇ ਵਿੱਚ ਟੁਕੜੀਆਂ ਵੀ ਸੋਹਣੀਆਂ ਲੱਗਦੀਆਂ ਨਾ। ਦੋ ਦੋ ਹੀ ਪਾਉਂਦੇ ਆ, ਜ਼ਿਆਦਾ ਨਹੀਂ ਪਾਉਂਦੇ ਹਨਾ?
ਦੁੱਧ ਪਾਉਣ ਨਹੀਂ ਇੱਕ ਇੱਕ?
ਦੋ ਦੋ ਟੁਕੜੀਆਂ ਇੱਕ 'ਚ, ਫਿਰ ਕੋਲਡ ਨਹੀਂ ਨਾ ਬਣਨੀ ਚੰਗੀ ਤਰ੍ਹਾਂ।
ਆਹ ਛੇਵਾਂ ਕੱਪ ਕਿਹਦਾ ਵਾ?
ਇਹ 'ਚ ਇੱਕ ਪਾਈ। ਚਲ ਮੈਂ ਵੀ ਫਿਰ ਇਹੋ ਪੀ ਲੈਣੀ ਆ।
ਕੈਮਰਾਮੈਨ ਦਾ।
ਉਦਾਂ ਮੈਂ ਕਰਨਾ ਸੀ।
ਨਹੀਂ ਤੇ ਛੇ ਚੜੇ ਥੋੜਾ ਆਪਾਂ।
ਹਾਂ, ਦੀਦੀ ਕੁੱਤਿਆਂ ਨੂੰ ਪਿਆ ਦਾਂਗੇ।
ਆ ਅੱਛਾ, ਆਹੋ ਸੱਚ, ਆਪਾਂ ਤੇ ਪੰਜ ਜਾਣੇ।
ਉਹਦਾ ਲੁੱਕ ਤੇ ਆ ਗਈ ਹੈ।
ਲੁੱਕ ਆ ਗਈ ਹੈ ਨਾ? ਇੱਕ ਲੁੱਕ ਹੋਰ ਮੈਂ ਬਣਾਉਣੀ, ਖਲੋ ਜੇ ਵੇਖਿਓ। ਸ਼ਰਾਜ, ਉਹ ਫੜਾਈ ਮੈਨੂੰ। ਚੱਲ ਇੱਥੇ ਹੀ ਆ।
ਹਾਏ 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 ਹਾਏ, ਇਹ ਕਰਨ ਡਈ ਹੈ? ਓਏ ਹੋਏ, ਕੀ ਬਾਤ ਹੈ!
ਤੁਹਾਨੂੰ ਓਰੀਜਨਲ ਕਾਫੀ ਪਿਆਲਾ ਨਾ, ਕੈਫੇ ਵਾਲੀ, ਕੈਫੇ ਵਾਲੀ ਬੋਲਦੇ ਨਾ।
ਉਹ ਡੁੱਬ ਚੱਲੇ ਆ। ਇਹ ਜ਼ਿਆਦਾ ਮੋਟਾ ਵਾ,
ਆਪਣੇ ਵਾਲਾ ਤਾਂ ਮੈਂ ਪਾਇਆ ਨਾ ਡਿਜ਼ਾਈਨ ਹੁਣ।
ਮੋਟਾ ਜ਼ਿਆਦਾ ਵਾ ਨਾ ਇਹ।
ਚੱਲ ਉਹ ਬਰੀਕ ਬਰੀਕ ਹੋ ਗਏ ਜੇ, ਛੇਤੀ ਛੇਤੀ ਲੈ ਜਾਈਏ, ਨਹੀਂ ਤੇ ਵੀ ਡੁੱਬ ਜਾਣੇ।
ਚਲੋ ਚਲੋ, ਸਰੀ ਫੜ ਦਾ ਗਲਾਸ ਤੂੰ ਚੁੱਕ ਲਿਆ।
ਸ਼ਰਾਂ ਦਾ ਗਲਾਸ ਇੱਕ ਵਾਰ ਵਾਧੂ ਬਣ ਗਿਆ ਗਲਾਸ ਹਨਾ, ਪੰਜ ਜਣੇ ਆ।
ਮੈਂ ਦੋ ਪੀ ਲਾਂਗਾ। ਮੰਨਤ ਵੇਖ ਆਣ ਕੇ, ਮੰਨਤ
ਮੰਨਤ ਇੱਧਰ ਆਓ,
ਇਧਰੋਂ, ਮੰਨਤ ਆ ਵੇਖੋ,
ਛੇਤੀ ਆ ਜਾਓ, ਛੇਤੀ ਛੇਤੀ, ਨਹੀਂ ਤਾਂ ਸਾਰਾ ਕੁਝ ਮਿਟ ਜਾਣਾ ਜੇ ਜੋ ਜੋ ਮੈਂ ਡਿਜ਼ਾਈਨ ਪਾਇਆ। ਬਬੋ ਇੱਥੇ
ਉਹ ਡੱਬਾ ਚੁੱਕ ਦੇ।
ਵੇਖੋ, ਮੈਂ ਕਿੱਡੀ ਸੋਹਣੀ ਕਾਫੀ ਬਣਾਈ, ਕੋਲਡ ਕਾਫੀ
ਮੰਨੀ ਆ ਫਿਰ, ਕਿਉਂ ਨਾ ਵਾ?
ਨਾ ਹੈ ਘੈਂਟ ਕਿ ਨਹੀਂ? ਪੀ ਕੇ ਵੇਖੋ ਕੀ ਸਵਾਦ ਆਉਂਦਾ ਹੁਣ, ਫਿਰ ਪਤਾ ਲੱਗੂਗਾ। ਚੱਲ ਐ ਸ਼ਹਿਰਾਜ,
ਲੈ, ਨਾ ਮੰਨਤ ਕਿੱਦਾਂ, ਮੰਨਤ ਦੱਸੇ ਕਿਸ ਦੀ
ਉਹਨਾਂ ਤਾਂ ਕੌੜੀ ਹੈ ਕਿ ਠੀਕ ਆ? ਸਵਾਦ ਮੈਂ ਵੀ ਨਹੀਂ।
ਉਹ ਚਾਚੀ ਦਾ ਕੱਪ ਹੀ ਸੱਚ।
ਚਾਚੀ ਜੀ, ਆਹ ਵੇਖੋ ਕੋਲਡ ਕਾਫੀ ਬਣਾਈ, ਚੈੱਕ ਕਰੋ ਕੀ ਆ। ਇੱਕ ਵਾਧੂ ਕੱਪ ਬਣ ਗਿਆ ਤੁਹਾਡੇ ਕਰਮਾਂ 'ਚ। ਸੁਖਜੀਤ ਕਿੱਥੇ ਆ?
ਨਹੀਂ, ਮੈਨੂੰ ਉਹ ਹਾਂ ਨਹੀਂ ਘਰ ਉਹ ਰਾਜਾ ਨੂੰ ਮੇਰਾ ਸਾਹ ਨਿਕਲਣ ਲੱਗੇ।
ਪੀ ਕੇ ਤੇ ਵੇਖੋ ਇੱਕ ਘੁੱਟ। ਲੈ ਦੋਧੀ ਆ ਇਹ,
ਸਾਹ ਨਿਕਲ ਲਿਆ।
ਆਹ ਮੇਰੀਆਂ ਕੁੜੀਆਂ ਮਗਰ ਹੱਥ ਹੋਏ।
ਇਹ ਦੋਧੀ ਆ।
ਕੀ ਕਹਤਾ? ਨਹੀਂ ਚੰਗੀ ਨਹੀਂ ਬਣੀ ਜਾਪਦੀ। ਕੀ ਆਂਦੀ?
ਨਹੀਂ ਚੰਗੀ ਥੋੜੀ
ਨਹੀਂ ਚੰਗੀ,
ਉਹ ਮਗਰ ਹੱਥ ਫੇਰ
ਕੌੜੀ ਆ, ਕਾਫੀ ਜ਼ਿਆਦਾ ਪੈ ਗਈ ਥੋੜੀ, ਉਹ ਕੋਈ ਗੱਲ ਨਹੀਂ।
ਕੌੜੀ ਕਰਤੀ ਜੀਤਾ। ਇਹ ਕੋਈ ਨਾ ਕੋਈ ਕੰਮ ਪੁੱਠਾ ਕਰੂਗੀ।
ਨਹੀਂ ਨਹੀਂ, ਮੈਨੂੰ ਤਾਂ ਸਵਾਦ ਲੱਗੀ ਆ।
ਉਹ ਤੇ ਦੀ ਹੁੰਦੀ ਆ ਇਹ।
ਨਹੀਂ, ਕਾਫੀ ਜ਼ਿਆਦਾ ਹੈ।
ਜਾਂ ਕੌਫੀ ਜ਼ਿਆਦਾ ਪਾ ਲਈ ਹੋਣੀ।
ਨਹੀਂ, ਕਾਫੀ ਠੀਕ ਵਾ, ਮਿੱਠਾ ਥੋੜਾ ਘੱਟ ਵਾ, ਤਾਂ ਕਰਕੇ ਕਾਫੀ ਦਾ ਸਵਾਦ ਆਉਣ ਡਿਆ।
ਨਹੀਂ ਨਹੀਂ, ਸੋਹਣੀ ਬਣੀ ਹੈ, ਬਹੁਤ ਵਧੀਆ ਬਣੀ ਹੈ, ਬਹੁਤ ਸੋਹਣੀ ਬਣੀ ਐ, ਐਵੇਂ ਮਾਰੀ ਜਾਂਦੇ ਨਿਆਣੇ।
ਬਾਕੀ ਬੜੀ ਸਵਾਦ ਬਣੀ।
ਜਿਹਦਾ ਤੂੰ ਪਰਵਾਹ ਨਹੀਂ ਕਰਨੀ ਚੰਗਾ, ਇਦਾਂ ਬਣਾ ਬਣਾ ਦਿਆ ਕਰਨੀ ਹੈ।
ਮੰਦ ਤਾਂ ਉਤਰੇ ਉਂਗਲਾਂ ਫੇਰਨ ਡਈ ਉਹ ਚਾਚੀ ਨਾ ਫੜੀ, ਚਾਚੀ ਨਾ ਫੜੀ।
ਨਹੀਂ, ਪਤਾ ਕੀ, ਇਹ ਮਿੱਠਾ ਤੇਜ਼ ਪੀਂਦੀ ਆ ਨਾ, ਇਹਦੇ ਚ ਮਿੱਠਾ ਘੱਟ ਵਾ ਤੇ ਕਾਫੀ ਦਾ ਟੇਸਟ ਆਉਣ ਡਿਆ। ਬਾਕੀ ਬਿਲਕੁਲ ਬੜੀ
ਤਾਂ ਹੀ ਚਾਚੀ ਨੇ ਨਾ ਕਰਤੀ ਪਹਿਲਾਂ ਹੀ
ਆਹ ਸ਼ਹਿਰੀ ਵੀ ਆਵਾਂ ਕਰਨ ਡਿਆ।
ਵੀ ਉਹ ਨਿਆਣੇ ਕਰਦੇ ਕੀ ਆ।
ਕਰਦੇ ਕਿ ਨਾਲ ਪੀਵੀ ਵੀ ਜਾਂਦੇ ਆ। ਛੱਡੋ ਫਿਰ, ਰੱਖੋ ਇੱਥੇ।
ਤੇ ਜਾਂ ਰੱਖ ਦੋ ਵਾਪਸ, ਰੱਖ ਦੋ, ਚਲੋ ਰੱਖੋ ਵਾਪਸ।
ਰੱਖ ਦੋ, ਰੱਖ ਦੋ, ਰੱਖਣੀ। ਵੇਖਿਆ, ਜੇ ਇਹਨਾਂ ਨੂੰ ਨਾ ਸਵਾਦ ਲੱਗੇ ਫਿਰ ਉਹਨਾਂ ਨੇ ਖਾਣਾ।
ਚਲ ਤੂੰ ਵੀ ਵਾਪਸ ਰੱਖ। ਹੈ ਨਹੀਂ, ਪੀ ਵੀ ਜਾਂਦੇ ਆ।
ਟੀਵੀ ਵੀ ਜਾਣ ਡਏ ਆ।
ਹਾਂ,
ਨਹੀਂ ਹੈ ਸਵਾਦ ਆ ਤੇ ਬਣੀ ਵੀ ਬਹੁਤ ਵਧੀਆ। ਬਾਕੀ ਇਹਨਾਂ ਡਿਜ਼ਾਈਨ ਡਿਜ਼ੂਨ ਪਾ ਕੇ ਠੀਕ ਕਰ ਲਈ ਹੈ। ਤੇ ਜਿਹੜੀ ਭੈਣ ਨੇ ਦੱਸਿਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਬੜੀ ਵਧੀਆ ਲੱਗੀ ਹੈ ਚੀਜ਼ ਤੇ ਬਣਦੀ ਵੀ ਬਿਲਕੁਲ ਅਸਲੀ ਵਾਂਗੂ ਆ।
ਆ ਵੇਖ ਲਾ, ਇੱਧਰ ਵੇਖੋ,
ਤੇ ਤੁਸੀਂ ਵੀ ਵੇਖ ਲਿਓ, ਜਿਹਨਾਂ ਭੈਣ ਭਰਾਵਾਂ ਨੇ ਮੰਗਵਾਉਣੀ ਹੋਗੀ, ਕੰਪਨੀ ਦਾ ਨਾਮ ਉੱਤੇ ਦਿੱਤਾ ਵਾ, ਮੰਗਵਾ ਕੇ ਦੇਖ ਲਿਓ। ਤੇ ਸਾਨੂੰ ਤੇ ਵਧੀਆ ਲੱਗੀ। ਬਾਕੀ ਪਹਿਲੇ ਦਿਨ ਬਣਾ ਕੇ ਵੇਖੀ ਅਜੇ ਮਸ਼ੀਨ ਕਿੰਨਾ ਕੁ ਚਿਰ ਕਾਰਡ ਕੱਢਦੀ, ਉਹ ਤੇ ਭੈਣ ਨੇ ਕਿਹਾ ਵੀ 6 ਮਹੀਨੇ ਹੋ ਗਏ ਵਰਤਦਿਆਂ, ਬਹੁਤ ਸੋਹਣੀ ਰਹੀ ਹੈ। ਤੇ ਬਾਕੀ ਅੱਗੇ ਤਾਂ ਪਤਾ ਨਹੀਂ।
ਇੱਧਰ ਵੇਖਿਓ।
ਬਾਕੀ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਮੰਗਵਾ ਕੇ ਦੇਖ ਲਿਓ। ਚੀਜ਼ ਚੰਗੀ ਆ ਮੇਰੇ ਹਿਸਾਬ ਨਾਲ ਤੇ ਬਹੁਤ ਵਧੀਆ ਵਾ। ਬਾਕੀ ਅੱਗੇ ਦੇਖਦੇ ਆ ਕਿੰਨਾ ਕੁ ਟਾਈਮ ਕੱਢੂਗੀ।
ਇੱਧਰ ਵੇਖ ਕਰਕੇ ਦੋਰੇ ਦੋਰੇ ਮੰਗਣ ਡੀਆਂ ਜੇ।
ਉਹ ਜਿਹੜਾ ਵਾਧੂ ਕਾਪੀ ਉਹ ਮੇਰੇ ਵਾਸਤੇ ਰੱਖ ਲਈ ਹੈ।
ਆਹ ਦੇ ਆਂਦੀਆਂ ਸੀ ਸਵਾਦ ਨਹੀਂ ਵੀ ਚਾਚੀ ਨਾ ਪੀਵੇ, ਅਸੀਂ ਦੋਰੇ ਪੀ ਲਾਂਗੇ।
ਮੈਨੂੰ ਉਂਗਲਾਂ ਮਾਰਨ ਡਈ ਆ। ਮੰਨਤ, ਤੁਸੀਂ ਮੈਨੂੰ ਉਂਗਲਾਂ ਮਾਰਨ ਡਈ ਆ ਵੀ ਚਾਚੀ ਨਾ ਫੜੀ ਤੇ ਅਸੀਂ ਦੋਹਰੇ ਇਹ ਕਰੀ।
ਵਾਧੂ ਕੱਪ ਮੇਰਾ। ਮੰਮਾ, ਮੇਰਾ ਕਿੱਥੇ ਨਹੀਂ, ਕੌੜੀ ਹੈਗੀ ਆ ਪਰ ਸਵਾਦ
ਸਵਾਦ ਆ।
ਨਹੀਂ ਆ।
ਨਹੀਂ, ਆਂਦੀਆਂ ਕੌੜੀ ਆ ਤੇ ਵੇਲਾ ਦੂਜਾ ਕੱਪ ਜਿਹੜਾ ਸੀ ਉਹ ਆਂਦੇ ਪਾਪਾ ਪਾਪਾ ਜੋਗੂ ਨਹੀਂ ਛੱਡਿਆ।
ਚਾਚੀ ਤੁਸੀਂ ਰਹਿ ਕੇ ਜਾਣਗੇ।
ਚਾਚੀ ਹੁਣਾਂ ਨੇ ਇਹਨਾਂ ਦੇ ਮਗਰ ਲੱਗ ਗਏ ਤੇ ਵੀ ਨਹੀਂ, ਇਹ ਆਂਦੇ ਨਹੀਂ ਪੀਣੀ।
ਇਹਨਾਂ ਨੇ ਫਸਾੜਿਆ, ਇਹਨੂੰ ਪਤਾ ਵੀ ਕਿ ਇਹਨੂੰ ਕਹਿੰਦੇ ਆ ਅਸੀਂ ਵਾਧੂ ਪੀ ਲਾਂਗੇ।
ਅਸੀਂ ਵਾਧੂ ਪੀ ਲਾਂਗੇ।
ਅਸੀਂ ਵਾਧੂ ਪੀ ਲਾਂਗੇ ਜੇ ਚਾਚੀ ਨੂੰ ਪੀਣੀ ਤਾਂ ਨਹੀਂ
ਨਹੀਂ, ਆ ਚਾਕਲੇਟ ਦਾ ਟੇਸਟ ਸਗੋਂ ਹੋਰ ਸਵਾਦ ਬਣ ਗਿਆ ਨਾ।
ਹੂੰ, ਨਾ ਵਧਣੀ ਨਹੀਂ, ਮੈਨੂੰ ਦੇ ਦੀ।
ਚਾਕਲੇਟ ਦਾ ਹੋਰ ਮਜ਼ਾ ਲੈਂਦਾ।
ਨਹੀਂ ਵਧਣੀ ਵੇ।
ਬਹੁਤ ਟੇਸਟੀ ਆ ਨਾ, ਆਹ ਤਾਂ ਮੈਂ ਰੋਜ਼ ਹੀ ਬਣਾ ਕੇ ਪੀ ਲਿਆ।
ਸੋਨੂੰ ਨਹੀਂ ਝੁੜੀ ਆਓ ਫੜੀ ਆ।
ਫਾਇਦਾ ਹੋ ਗਿਆ।
ਆਹ ਫੜੀ ਹੈਗੀ ਮੇਰੇ ਕੋਲ।
ਹਾਏ ਨਹੀਂ, ਆ ਕੀ ਕਰਦੀ ਕੁੜੀ?
ਹੂੰ।
ਮੱਛਰ ਪੈਂਦਾ ਵਾ, ਮੱਛਰ ਤੋਂ ਬਹਾਨੇ ਠੱਪ ਠੱਪ ਕਰ ਦਿੰਦੀ ਕਦੀ ਇੱਥੇ ਕਦੀ ਇੱਥੇ।
ਚਲੋ ਜੀ, ਚੰਗਾ ਜੀ। ਤੁਸੀਂ ਵੀ ਜਿੰਨਾ ਜਿੰਨਾ ਭੈਣ ਭਰਾ ਇਹ ਵਰਤਦੇ ਚੀਜ਼ ਨੂੰ, ਮਸ਼ੀਨ ਨੂੰ, ਦੱਸਿਓ ਸਾਨੂੰ। ਤੇ ਜਿਨ੍ਹਾਂ ਨੇ ਇਰਾਦਾ ਬਣਾਇਆ ਵੀ ਲਿਆਉਣੀ ਹੈ ਮਸ਼ੀਨ ਕਾਫੀ ਵਾਲੀ, ਕਾਫੀ ਬੀਟਰਾਂ ਦੇ ਇਹਨਾਂ ਨੂੰ, ਹਾਂ, ਤੇ ਇਹ ਵੇਖ ਲਿਓ
ਨਹੀਂ, ਬਹੁਤ ਵਧੀਆ ਮਸ਼ੀਨ।
ਆ ਜੇ ਕੋਲਡ ਕਾਫੀ ਇਹੋ ਜਿਹੀ ਹੁੰਦੀ ਪਰ ਮੰਮੀ ਨੇ ਬੜਾ ਫਰਕ ਆ।
ਮੰਗਵਾ ਕੇ, ਚੀਜ਼ ਵਧੀਆ ਵਾ।
ਆ ਜਿਹੜੀ ਵਿਚਕਾਰ ਇਹੋ ਜਿਹੀ ਹੁੰਦੀ ਪਰ ਬੜਾ ਫਰਕ ਆ।
ਚਲੋ, ਫਰਕ ਕੋਈ ਨਹੀਂ, ਤੂੰ ਕਿਹੜਾ ਕੈਫੇ ਤੇ ਬੈਠਾ ਅੱਗੇ।
ਸਵਾਦ ਵੇਖ ਤੂੰ।
ਚਲੋ ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।